1 ਕਿਊਸਿਕ ਪਾਣੀ ਦੀ ਜਿਹੜੀ ਕੀਮਤ ਹੈ, ਸਰਕਾਰੀ ਆਂਕੜਿਆਂ ਦੇ ਮੁਤਾਬਕ 1 ਕਰੋੜ 25 ਲੱਖ ਰੁਪਏ 1 ਕਿਊਸਿਕ ਪਾਣੀ ਦੀ ਕੀਮਤ ਹੈ। ਸੋਚੋ ਕਿ ਜਿਹੜੀ ਸੂਬੇ ਨੂੰ ਅੱਜ ਇਹ ਕਹਿੰਦੇ ਨੇ ਕਿ ਤੁਹਾਡੇ ਸਿਰ 3 ਲੱਖ, 4 ਲੱਖ ਕਰੋੜ ਦੇ ਕਰਜ਼ੇ ਨੇ, ਇਹ ਮਾਰਦੇ ਨੇ ਗੱਲਾਂ, ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਜਿੰਨੇ ਕਿਊਸਿਕ ਪਾਣੀ ਤੁਹਾਡੇ ਗਲਤ ਕੇਂਦਰ 'ਚ ਰਾਜ ਕਰਦੀਆਂ ਸਰਕਾਰਾਂ, ਜਿਨ੍ਹਾਂ ਦੇ ਅੱਗੇ ਤੁਸੀਂ ਨਹੀਂ ਬੋਲਦੇ, ਜਿਹੜਾ ਅੱਜ ਪੰਜਾਬ 'ਚੋਂ ਵਹਿ ਕੇ ਬਾਹਰ ਜਾ ਰਿਹਾ ਹੈ, ਜਿਹੜਾ ਪੰਜਾਬ 'ਚੋਂ ਵਹਿ ਕੇ ਬਾਹਰ ਜਾ ਰਿਹਾ ਹੈ, ਅੱਜ ਜੇ ਕਿਤੇ ਸਾਨੂੰ ਉਹਦਾ ਮੁੱਲ ਮਿਲ ਜਾਂਦਾ, ਅੱਜ ਪੰਜਾਬ ਨਾ ਸਿਰਫ ਭਾਰਤ 'ਚ, ਪੂਰੇ ਵਿਸ਼ਵ ਦੇ ਵਿੱਚ ਸਭ ਤੋਂ ਅਮੀਰ ਸੂਬਾ ਹੋਣਾ ਸੀ, ਅਮੀਰ ਸੂਬਾ। ਜਿਹੜੀਆਂ ਸਟੇਟਾਂ 'ਚੋਂ ਕੋਲਾ ਨਿਕਲਦਾ, ਕੋਈ ਕੋਲਾ ਫ੍ਰੀ 'ਚ ਦਿੰਦਾ? ਜਿਹੜੀਆਂ ਸਟੇਟਾਂ 'ਚੋਂ ਸੋਨਾ ਨਿਕਲਦਾ, ਕੋਈ ਸੋਨਾ ਫ੍ਰੀ 'ਚ ਦਿੰਦਾ? ਜਿਹੜੀਆਂ ਸਟੇਟਾਂ ਦੇ ਵਿੱਚੋਂ ਪੈਟਰੋਲੀਅਮ ਪ੍ਰੋਡਕਟ ਨਿਕਲਦੇ ਨੇ, ਕੋਈ ਫ੍ਰੀ 'ਚ ਦਿੰਦਾ? ਜਿਹੜੀ ਸਟੇਟਾਂ 'ਚੋਂ ਆਇਰਨ ਓਰ ਨਿਕਲਦਾ, ਕੋਈ ਫ੍ਰੀ 'ਚ ਦਿੰਦਾ? ਦੱਸੋ ਤੁਸੀਂ ਮੈਨੂੰ। ਅਗਲੇ ਆਪਣੇ ਸਾਰੇ ਨੈਚੁਰਲ ਰਿਸੋਰਸਿਸ ਦੇ ਠੋਕ ਕੇ ਪੈਸੇ ਲੈਂਦੇ ਨੇ। ਪੰਜਾਬ ਕੋਲ ਇੱਕ ਨੈਚੁਰਲ ਰਿਸੋਰਸਿਸ ਸੀ ਪਾਣੀ, ਤੇ ਪਾਣੀ ਕਿਉਂ ਨਾ ਸਾਨੂੰ, ਸਾਡਾ ਪਾਣੀ ਫ੍ਰੀ 'ਚ ਸਾਨੂੰ ਪੈਸੇ ਦਿੰਦੇ, ਫ੍ਰੀ 'ਚ ਕਿਵੇਂ ਲੁੱਟ ਕੇ ਲੈ ਗਏ? ਇਹ ਬੜਾ ਵੱਡਾ ਸਵਾਲ ਹੈ। ਜਦੋਂ ਤੱਕ ਦੇਸ਼ ਆਜ਼ਾਦ ਨਹੀਂ ਸੀ ਹੋਇਆ, ਬੀਕਾਨੇਰ ਨੂੰ ਇੱਕ ਲਾਈਨ ਲੰਘਦੀ ਸੀ, ਸਿਰਫ ਇੱਕ ਲਾਈਨ, ਔਰ ਬੀਕਾਨੇਰ ਦਾ ਰਾਜਾ ਪੰਜਾਬ ਸਰਕਾਰ ਨੂੰ ਮਾਲੀਆ ਤਾਰਦਾ ਸੀ, ਉਹਦਾ ਮਾਲੀਆ ਦਿੰਦਾ ਸੀ, ਪੈਸੇ ਦਿੰਦਾ ਸੀ। ਤੇ ਜਿਵੇਂ ਹੀ ਦੇਸ਼ ਆਜ਼ਾਦ ਹੋਇਆ, ਆਜ਼ਾਦ ਹੁੰਦੇ ਸਾਰ ਅੱਜ ਉਹ ਸਾਰੇ ਦਾ ਸਾਰਾ ਪਾਣੀ ਫ੍ਰੀ ਕਰਤਾ। ਐਡਾ ਵੱਡਾ ਧੋਖਾ।